Dallewal ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma. ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ। ਆ ਸਾਡੀ ਸਰਕਾਰ ਜਿਹੜੀ ਆ, 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂਗੇ। ਤੁਸੀਂ ਦੱਸੋ bhagwant mann ਦਾ ਤੁਹਾਡਾ ਕੀ ਰੋਲ ਹੈ ਸਾਰੀ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ, ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ to pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀਗਾ? ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ Jagjit Singh Dallewal ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਮੁੱਲ ਨਹੀਂ ਰਹਿ ਗਿਆ।
Jagjit Singh Dallewal ਕੋਮਾਂ ਵੱਲ ਜਾ ਰਹੇ ਨੇ, ਇਹ ਕਹਿਣਾ ਹੈ ਸੁਖਪਾਲ ਸਿੰਘ ਖਹਿਰਾ ਦਾ। ਉਹਨਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਜੋ ਕੁਝ ਵੱਡੇ ਖੁਲਾਸੇ ਕੀਤੇ, ਤੁਹਾਨੂੰ ਉਹਦੇ ਬਾਰੇ ਗੱਲਬਾਤ ਕਰਾਂਗੇ। ਪਰ ਉਹਨਾਂ ਨੇ ਜਿਸ ਤਰ੍ਹਾਂ Jagjit Singh Dallewal ਹੋਰਾਂ ਦੀ ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ, ਉਹਦੇ ਉੱਤੇ ਵੀ ਉਹਨਾਂ ਨੇ ਸਰਕਾਰ ਦੇ ਉੱਤੇ ਸਵਾਲ ਚੁੱਕੇ ਨੇ। ਇਹਦੇ ਨਾਲ ਗੱਲਬਾਤ ਕਰਾਂਗੇ ਕਿ ਹੋਰ ਕੀ ਕੁਝ ਕਿਹਾ, ਤੁਸੀਂ ਪਹਿਲਾਂ ਉਹਨਾਂ ਦਾ ਉਹ ਬਿਆਨ ਸੁਣੋ।
Dallewal ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma. ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ। ਆ ਸਾਡੀ ਸਰਕਾਰ ਜਿਹੜੀ ਆ, 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂਗੇ। ਤੁਸੀਂ ਦੱਸੋ ਤੁਸੀਂ ਕੀ ਕਰ ਰਹੇ ਹੋ ਬਤੌਰ ਪੰਜਾਬ ਸਰਕਾਰ? ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਸਿਸ ਹੋਵੇ, ਪੰਜਾਬ ਦੇ ਕਿਸਾਨ ਲੱਖਾਂ ਦੀ ਤਾਦਾਦ ਵਿੱਚ ਧਰਨਿਆਂ ਤੇ ਬੈਠੇ ਹੋਣ, ਇੱਕ ਆਦਮੀ ਮਰਨ ਵਰਤ ਤੇ ਬੈਠਾ 43ਵੀਂ, 47ਵੀਂ ਕਿ 48ਵੀਂ ਦਿਨ ਦੇ ਵਿੱਚ, ਤੁਸੀਂ ਦੱਸੋ bhagwant mann ਦਾ ਤੁਹਾਡਾ ਕੀ ਰੋਲ ਹੈ ਸਾਰੀ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ, ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ to pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀਗਾ? ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ Jagjit Singh Dallewal ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਮੁੱਲ ਨਹੀਂ ਰਹਿ ਗਿਆ। ਐਡਾ ਵੱਡਾ ਅੰਦੋਲਨ ਦਿੱਲੀ ਵਿੱਚ ਕਿਸਾਨਾਂ ਨੇ ਕੀਤਾ, ਅੱਜ ਤੱਕ ਉਹ ਵਿਚਾਰੇ ਧੱਕੇ ਖਾ ਰਹੇ ਨੇ। ਔਰ ਜਿਹੜੇ ਰੋਜ਼ ਕਹਿੰਦੇ ਸੀ ਜੀ ਮਗਰਲੀਆਂ ਸਰਕਾਰਾਂ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੇ ਨੇ ਪਲੇਟਫਾਰਮ ਦਾ, ਇਹ ਸਦਨ, ਇਹ ਵਿਧਾਨ ਸਭਾ ਦੀ ਜਿਹੜੀ ਸਿਟਿੰਗਸ ਆ, ਇਹ ਸੱਦਦੇ ਨਹੀਂ ਜੀ, ਇਹ ਲੋਕਾਂ ਦੇ ਪੱਖ ਦੇ ਮਸਲੇ ਨਹੀਂ ਕਰਦੇ। ਮੈਂ ਪੂਰਾ ਡਾਟਾ ਕਢਾਇਆ ਪਿਛਲੇ ਪੂਰੇ ਸਾਲ ਵਿੱਚ, ਮਾਰਕ ਮਾਈ ਵਰਡਸ, ਪਿਛਲੇ ਪੂਰੇ ਸਾਲ ਵਿੱਚ ਸਿਰਫ 2 ਸੈਸ਼ਨ ਹੋਏ ਨੇ। ਬਜਟ ਇਜਲਾਸ ਤਾਂ ਕਰਨਾ ਹੀ ਪੈਣਾ ਨਾ, ਕਿਉਂਕਿ ਬਜਟ ਪੇਸ਼ ਹੋਣਾ ਸਰਕਾਰ ਦਾ, ਅਗਰ ਇਹਨਾਂ ਦਾ ਵਸ ਚੱਲੇ ਸ਼ਾਇਦ ਉਹ ਵੀ ਨਾ ਕਰਨ। ਦੂਸਰਾ ਇਹਨਾਂ ਨੇ ਸਪਟੈਂਬਰ 'ਚ ਕੀਤਾ ਐਵੇਂ 1-2 ਦਿਨ ਦਾ ਸੈਸ਼ਨ। ਕਿੰਨੀਆਂ ਸਿਟਿੰਗਸ ਹੋਈਆਂ ਸਾਰੇ ਕੁੱਲ ਟੋਟਲ? 13 ਸਿਟਿੰਗਸ, ਓਨਲੀ 13 ਸਿਟਿੰਗਸ। ਪਿਛਲੀਆਂ ਸਰਕਾਰਾਂ ਅਮਰਿੰਦਰ ਸਿੰਘ ਕਾਂਗਰਸ ਦੀਆਂ ਦੇਖ ਲਓ ਤੁਸੀਂ, ਹਰ ਸਾਲ, ਚਲੋ ਉਹ ਵੀ ਘੱਟ ਮੈਂ ਸਮਝਦਾ, 25, 30, 35 ਸਿਟਿੰਗਸ ਹੁੰਦੀਆਂ ਹੋਇਆ ਕਰਦੀਆਂ ਸੀਗੀਆਂ। ਕੋਈ ਕੁਛ ਕਿਸੇ ਡਿਸਕਸ ਨਹੀਂ ਹੋ ਰਿਹਾ, ਕੋਈ ਕਿਤੇ ਡਿਬੇਟ ਨਹੀਂ ਹੋ ਰਿਹਾ, ਬਸ ਸਿਰਫ ਇੱਕੋ ਕਹੀ ਜਾਂਦੇ ਦਿੱਲੀ ਮਾਡਲ, ਦਿੱਲੀ ਮਾਡਲ। ਔਰ ਦਿੱਲੀ ਮਾਡਲ ਤੁਸੀਂ ਦੇਖ ਲਏ ਕਿ ਫਲੌਪ ਸ਼ੋ ਹੋ ਚੁੱਕਾ ਵਾ। ਸਾਡੇ ਅਖਬਾਰਾਂ ਚੱਕ ਲਓ ਅੱਜ ਦੀਆਂ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਜਿਹੜੀ ਹੈਗੀ ਆ ਭਰਤੀ, ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਤੇ ਘਟ ਚੁੱਕੀ ਹੈ ਇਸ ਵਰੇ ਵਿੱਚ। ਸੋ ਦਿੱਲੀ ਮਾਡਲ ਉਧਰ ਫਲੌਪ ਹੋ ਗਿਆ ਇਹਨਾਂ ਦਾ। ਆ ਮੇਰੇ ਕੋਲ ਇੱਕ ਨਾ ਹਾਈਡਰੋ ਪੰਜਾਬ ਵਿਧਾਨ ਸਭਾ ਦੀ ਐਗਰੀਕਲਚਰ ਕਮੇਟੀ ਦੀ ਰਿਪੋਰਟ ਆ, I can show it you also. ਇਹਦੇ 'ਚ ਕੀ ਆਇਆ ਵਾ? ਇਹਦੇ 'ਚ ਕਮੇਟੀ ਨੇ ਪੁੱਛਿਆ ਐਗਰੀਕਲਚਰ ਡਿਪਾਰਟਮੈਂਟ ਨੂੰ ਕਿ ਜਿਹੜਾ ਕੱਸੀਆਂ ਕੁੱਸੀਆਂ ਦਾ ਕਲੇਮ ਕਰਦੇ ਕਿ ਅਸੀਂ ਬੜੇ ਨਾ ਬਣਾ ਰਹੇ ਹਾਂ ਕੱਸੀਆਂ ਮਾਲਵੇ ਰੀਜਨ ਦੇ ਵਿੱਚ, ਉਹਦੇ ਨਾਲ ਅਖੇ ਪਾਣੀ ਦਾ ਵਾਟਰ ਟੇਬਲ ਜਿਹੜਾ ਪੰਜਾਬ ਦਾ ਜ਼ਮੀਨੀ ਪਾਣੀ ਉਹ ਉੱਪਰ ਆਇਆ। ਆ ਮੇਰੇ ਕੋਲ ਰਿਪੋਰਟ ਹੈਗੀ ਆ ਹਾਈਡਰੋਲੋਜੀ ਡਿਪਾਰਟਮੈਂਟ ਦੀ, JDA ਦੀ। ਉਹ ਕੀ ਕਹਿੰਦਾ? Just few lines. Pre-monsoon analysis report of 2023-24 of districts of Malwa region, copy attached, shows in general lowering of groundwater. Pre-monsoon groundwater analysis report of 23-24 depicts that groundwater level fell during 2023-24 in column 6 of the report is much higher in all districts than the average 10 years groundwater fall. ਕੀ ਮਤਲਬ ਕਿ ਜਿੰਨਾ ਜ਼ਮੀਨੀ ਪਾਣੀ ਜਿਹੜਾ ਉਹਦਾ ਸਤਰ ਸੀਗਾ, ਜਿੰਨਾ 10 ਸਾਲ ਚ ਘਟਿਆ, ਉਹਦੇ ਨਾਲੋਂ ਵੱਧ ਆ ਜਿਹੜਾ 2023-24 ਦੇ ਵਿੱਚ ਸਾਡਾ ਜ਼ਮੀਨ ਦਾ ਪਾਣੀ ਘਟਿਆ। ਤੇ ਕਿੱਥੇ ਨੇ ਇਹ ਸਾਰੇ ਲੋਕ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ? Where are they all this? ਅਸੀਂ ਸਭ ਤੋਂ ਸ਼ੁਰੂਆਤ ਵਿੱਚ ਮੈਂ dallewal ਸਾਹਿਬ ਨੂੰ ਮਿਲਣ ਗਿਆ ਸੀਗਾ। ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਕਿਸਾਨ ਜਥੇਬੰਦੀਆਂ, ਪਹਿਲੀ ਗੱਲ ਤਾਂ dallewal ਸਾਹਿਬ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਕਿ ਅਸੀਂ ਕੋਈ ਉਹਨਾਂ ਨਾਲ ਲੰਬਾ ਵਾਰਤਾਲਾਪ ਕਰ ਸਕੀਏ। ਜਿੰਨੇ ਵੀ ਲੋਕ ਜਾਂਦੇ ਨੇ ਉਹ ਚਿੰਤਿਤ ਨੇ, ਹਜ਼ਾਰਾਂ ਗਏ, ਲੱਖਾਂ ਗਏ ਉਹਨਾਂ ਨਾਲ। ਅਸੀਂ ਇਹ ਰਿਪੀਟਡਲੀ ਕਹਿ ਰਹੀ ਕਾਂਗਰਸ ਪਾਰਟੀ ਕਿ ਜਿਹੜਾ ਵੀ ਸੰਘਰਸ਼ ਚਾਹੇ ਉਹ ਕਿਸਾਨ ਜਥੇਬੰਦੀਆਂ ਐਸਕੇਐਮ ਦੇ ਸ਼ਕਲ ਵਿੱਚ ਕਰਦੀਆਂ ਨੇ ਜਾਂ ਉਹ ਕਿਸੇ ਤਰ੍ਹਾਂ ਦਾ ਕਰਦੇ ਆ, ਸਾਡਾ ਉਹਨਾਂ ਨੂੰ ਪੂਰਾ ਸਮਰਥਨ ਹੈ। ਪਿੱਛੇ ਉਹਨਾਂ ਨੇ ਪੰਜਾਬ ਬੰਦ ਕੀਤਾ ਤਾਂ ਸਾਡੀ ਪਾਰਟੀ ਨੇ ਉਹਨਾਂ ਦਾ ਪੂਰਾ ਸਮਰਥਨ ਕੀਤਾ ਸੀ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਆਮ ਆਦਮੀ ਪਾਰਟੀ ਤੇ ਕੇਂਦਰ ਸਰਕਾਰ ਨੂੰ ਘੇਰਿਆ, ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਹੁਣ ਇਸ ਦੇ ਉੱਤੇ ਪੰਜਾਬ ਸਰਕਾਰ ਦਾ ਕੀ ਪ੍ਰਤੀਕਰਮ ਆਉਂਦਾ ਹੈ, ਕਿਉਂਕਿ ਲਗਾਤਾਰ Jagjit Singh Dallewal ਦੀ ਜਿਹੜੀ ਸਿਹਤ ਹੈ ਉਹ ਨਾਜ਼ੁਕ ਬਣਦੀ ਜਾ ਰਹੀ ਹੈ, ਪਰ ਕਿਸਾਨੀ ਮੰਗਾਂ ਨੂੰ ਲੈ ਕੇ ਕੇਂਦਰ ਦੇ ਵੱਲੋਂ ਹਾਲੇ ਤੱਕ ਕਿਸਾਨਾਂ ਨੂੰ ਗੱਲਬਾਤ ਦਾ ਕੋਈ ਸੱਦਾ ਨਹੀਂ ਆ ਰਿਹਾ। ਪਰ ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਕਦੋਂ ਹੁਣ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ।
Dallewal ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma, ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ ਆ। ਸਾਡੀ ਸਰਕਾਰ ਜਿਹੜੀ ਆ, 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂਗੇ। ਤੁਸੀਂ ਦੱਸੋ bhagwant mann ਦਾ ਤੁਹਾਡਾ ਕੀ ਰੋਲ ਹੈ ਸਾਰੇ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏ ਨੂੰ ਲਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ? To pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀਗਾ। ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ Jagjit Singh Dallewal ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਮੁੱਲ ਨਹੀਂ ਰਹਿ ਗਿਆ। Dallewal ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma, ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ ਆ। ਸਾਡੀ ਸਰਕਾਰ ਜਿਹੜੀ ਆ, 92 ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂਗੇ। ਤੁਸੀਂ ਦੱਸੋ bhagwant mann ਦਾ ਤੁਹਾਡਾ ਕੀ ਰੋਲ ਹੈ ਸਾਰੇ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏ ਨੂੰ ਲਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ? To pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀਗਾ। ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ Jagjit Singh Dallewal ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਮੁੱਲ ਨਹੀਂ ਰਹਿ ਗਿਆ।